ਲਓ ਵੀ ਮਿੱਤਰੋ, ਜਦੋਂ ਵੀ ਕਦੇ ਮਹਿੰਦਰਾ ਟਰੈਕਟਰ ਲੈਣਾ ਹੋਵੇ ਨਾ, ਤੇ ਕਿਤੇ ਵੀ ਖੱਜਲ ਖਵਾਰ ਹੋਣ ਦੀ ਤੁਹਾਨੂੰ ਜ਼ਰੂਰਤ ਨਹੀਂ। ਤੇ ਮਹਿੰਦਰਾ ਟਰੈਕਟਰ ਜੇ ਤੁਸੀਂ ਲੈਣਾ ਹੈ ਤਾਂ ਆਪਣੇ ਵੱਡੇ ਭਰਾ ਨਾਲ ਸੰਪਰਕ ਕਰ ਲਿਓ। ਕਿਉਂ ਜੀ?
ਠੀਕ ਹੈ ਬਾਈ, ਜਦੋਂ ਮਰਜ਼ੀ ਆਪਣੇ ਕੋਲੇ ਤਕਰੀਬਨ ਮਹਿੰਦਰਾ ਟਰੈਕਟਰ ਮਿਲਦਾ।
ਮੈਂ ਤਾਂ ਹੀ ਕਹਿਣਾ, ਮੈਂ ਜੇ ਕੋਈ ਭਰਾ ਹੈਗਾ ਨਾ ਮਹਿੰਦਰਾ ਦਾ ਚਾਹਵਾਨ, ਤੇ ਖੁਸ਼ੀ ਨੂੰ ਕਿਤੇ ਪਿੰਡਾਂ ਪੁੰਡਾਂ 'ਚ ਤੇ ਹੋਰ ਕਿਤੇ ਐਵੇਂ ਹਨਾ ਕਾਰਾ ਤੋੜਿਓ, ਤੇ ਨੰਬਰ ਇਹਨਾਂ ਦਾ ਤੁਹਾਨੂੰ ਦੇ ਦਿਆਂਗੇ ਆਪਾਂ।
ਸਿੱਧੇ।
ਤੇ ਮਹਿੰਦਰਾ ਵਾਸਤੇ ਨਾ ਬਸ ਸਿਰਫ ਅੱਖਾਂ ਮੀਚ ਕੇ ਇਹਨਾਂ ਨਾਲ ਕੰਟੈਕਟ ਕਰ ਲਿਓ। ਕਿਉਂ ਜੀ?
ਬਿਲਕੁਲ ਜੀ, ਸਹੀ ਹੈ।
ਹਾਂਜੀ। ਤੇ ਅੱਜ ਵੀ ਅੱਜ ਕਿੰਨੇ ਟਰੈਕਟਰ ਹੈ ਪਹਿਲਾਂ ਤਾਂ ਇਹ ਦੱਸੋ।
ਅੱਜ ਬਾਈ ਦੋ ਟਰੈਕਟਰ ਹੈ ਆਪਣੇ ਕੋਲੇ ਤੇ ਇੱਕ ਟਰੈਕਟਰ ਘਰ ਖੜਾ ਤੇ ਤਿੰਨੋਂ ਹੀ ਮਹਿੰਦਰਾ ਹੈ।
ਅੱਛਾ ਅੱਛਾ ਅੱਛਾ,
ਇਹ ਟਰੈਕਟਰ ਹੈਗਾ ਦੋ ਹਜ਼ਾਰ ਮਾਡਲ।
ਦੋ ਹਜ਼ਾਰ ਮਾਡਲ।
ਹਾਂਜੀ ਹਾਂਜੀ, ਚਾਰੋਂ ਟਾਇਰ ਕੰਪਨੀ ਦੇ, ਇੰਜਨ ਗੇਅਰ ਫੁੱਲ ਗਾਰੰਟੀ ਨਾਲ ਵਾਹ ਕੇ ਲਵੇ ਬੰਦਾ, ਤੇ ਬਾਕੀ ਕੰਡੀਸ਼ਨ ਸਾਰਾ ਟਰੈਕਟਰ ਓਰੀਜਨਲ।
ਅੱਛਾ ਅੱਛਾ ਅੱਛਾ। ਇਹ ਪੇਂਟ ਪੂੰਟ ਜਿੰਨਾ ਹੈਗਾ ਸਾਰਾ ਓਰੀਜਨਲ ਹੈ, ਵੀ ਨੇੜੇ ਵੀ ਨਹੀਂ ਹੋਏ ਪੇਂਟ ਲੈ ਕੇ ਬਿਲਕੁਲ, ਹਨਾ?
ਓਰੀਜਨਲ ਹੈ ਜੀ, ਓਰੀਜਨਲ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਹੂੰ। ਤੇ ਟਾਇਰਾਂ ਦੀ ਗੱਲ ਕਰੀਏ ਤਾਂ ਆਪਾਂ ਟਾਇਰ ਕਿੰਨੇ ਕੁ ਪੈਸੇ ਮੰਨਦੇ ਤੁਸੀਂ ਅਗਲੇ ਪਿਛਲੇ?
ਟਾਇਰ ਹੈਗੇ ਜੀ ਨੱਬੇ ਪੈਸੇ।
ਅੱਛਾ,
ਮੂਹਰਲੇ ਟਾਇਰ ਤਾਂ ਬਿਲਕੁਲ ਹੀ ਨਵਿਆਂ 'ਚ ਪੈਂਦੇ ਆ, ਪਿਛਲੇ ਟਾਇਰ ਨੱਬੇ ਪੈਸੇ ਆ ਜੀ।
ਹਾਂਜੀ। ਅੱਛਾ, ਨੱਬੇ ਪੈਸੇ।
ਹਾਂ, ਕੰਪਨੀ ਦੇ ਟਾਇਰ ਨੇ, ਕੋਈ ਉਹ ਨਹੀਂ ਹੈਗਾ ਵੀ ਦੇਸੀ ਟਾਇਰ ਲੱਗੇ ਹੁਣ।
ਅੱਛਾ ਅੱਛਾ,
ਕੰਪਨੀ ਦੇ ਵਧੀਆ ਚੰਗੀ ਕੰਪਨੀ ਦੇ ਟਾਇਰ ਆ ਅਪੋਲੋ ਦੇ।
ਅਪੋਲੋ ਦੇ ਟਾਇਰ ਆ ਗਏ ਹਨਾ।
ਹਾਂਜੀ ਹਾਂਜੀ,
ਤੇ ਬਾਕੀ ਚਲਾਈ ਚਲੂਈ ਚ ਵਧੀਆ ਸਾਫ ਹੈ ਜੀ ਪੂਰਾ?
ਬਹੁਤ ਵਧੀਆ, ਇੱਕ ਨੰਬਰ, ਜਿਹੋ ਜਿਹਾ ਅੱਜ ਬ੍ਰਾਂਡ ਨਿਊ ਟਰੈਕਟਰ ਦੀ ਚਲਾ ਚਾਲ ਚਲਾਵਾ ਹੈਗਾ।
ਅੱਛਾ ਅੱਛਾ, ਠੀਕ ਹੈ।
ਹਾਂਜੀ ਹਾਂਜੀ,
ਤੇ ਨੰਬਰ ਹਰਿਆਣਾ ਆ ਗਿਆ ਹਨਾ।
ਨੰਬਰ ਹਰਿਆਣਾ ਜੀ।
ਐਨਓਸੀ ਮਿਲ ਜੂਗੀ ਕਿ
ਨਹੀਂ ਜੀ, ਇਹਦੇ ਮਾਡਲ ਨੀਮਾ, ਐਨਓਸੀ ਨਹੀਂ ਮਿਲੇਗੀ।
ਐਨਓਸੀ ਨਹੀਂ ਮਿਲਣੀ ਹਨਾ?
ਹਾਂਜੀ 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 ਹਾਂਜੀ, ਇਹ ਦੋ ਹਜ਼ਾਰ ਮਾਡਲ ਹੈ ਬਾਈ ਜੀ।
ਮਾਡਲ ਨੀਮਾ ਆ ਗਿਆ। ਕਿੰਨਾ ਮਾਡਲ ਆ ਗਿਆ ਜੀ ਇਹ? ਦੋ ਹਜ਼ਾਰ ਮਾਡਲ ਆ ਗਿਆ ਹਨਾ।
ਹਾਂਜੀ ਹਾਂਜੀ,
ਤੇ ਡਿਮਾਂਡ ਕਿੰਨੀ ਹੈ?
ਡਿਮਾਂਡ ਦੋ ਲੱਖ ਦਸ ਹਜ਼ਾਰ ਰੁਪਇਆ ਕਰਦੇ ਜੀ,
ਅੱਛਾ, ਤੇ ਫਿਰ ਕਿੱਥੋਂ ਤੱਕ ਕਰ ਦਿਓਗੇ ਇਹ?
ਮੌਕੇ ਤੇ ਇੱਕ ਲੱਖ ਨੱਬੇ ਹਜ਼ਾਰ ਦਾ ਟਰੈਕਟਰ ਦੇ ਦਿਆਂਗੇ ਜੀ।
ਇੱਕ ਲੱਖ ਨੱਬੇ ਹਜ਼ਾਰ ਦਾ।
ਹਾਂਜੀ ਹਾਂਜੀ,
ਤੇ ਜਿਹੜੇ ਘਰੇ ਖੜੇ ਆ ਉਹ ਕਿੰਨੇ ਕਿੰਨੇ ਮਾਡਲ ਆਪਣੇ?
ਅਹ ਦੋ ਹਜ਼ਾਰ ਇੱਕ ਮਾਡਲ ਹੈ ਜੀ, ਅਹ ਦੋ ਸੌ ਪੈਂਹਠ ਹੀ ਹੈ ਤੇ ਭੂਮੀ ਪੁੱਤਰ ਚ ਹੈ।
ਅੱਛਾ ਅੱਛਾ, ਭੂਮੀ ਪੁੱਤਰ ਕਿੰਨੇ ਮਾਡਲ ਆ ਉਹ?
ਉਹ ਦੋ ਹਜ਼ਾਰ ਇੱਕ ਮਾਡਲ ਹੈ ਜੀ।
ਇੱਕ ਮਾਡਲ ਆ।
ਨੋ ਨੰਬਰ ਹਰਿਆਣਾ, ਪੰਜਾਬ ਚ ਨਾ ਹੈ ਜੀ ਉਹ ਵੀ।
ਨੰਬਰ ਹਰਿਆਣਾ ਪੰਜਾਬ ਚ ਨਾ ਹੈ।
ਹਾਂਜੀ ਹਾਂਜੀ ਹਾਂਜੀ
ਤੇ ਕਿੰਨੇ ਤਿੰਨ ਹੈ ਕੁੱਲ ਆਪਣੇ ਕੋਲੇ?
ਹਾਂਜੀ, ਕੁੱਲ ਤਿੰਨ ਹੈ, ਇੱਕ ਘਰੇ ਖੜਾ ਹੈ ਜਿਹੜਾ ਉਹ ਨੜਿਨਵੇਂ ਮਾਡਲ ਹੈ ਜੀ, ਦੋ ਹਜ਼ਾਰ ਪੈਂਹਠ ਹੀ ਉਹ ਹੈ ਜੀ, ਦੋ ਸੌ ਪੈਂਹਠ ਹੀ ਉਹ ਹੈ ਜੀ।
ਅੱਛਾ, ਦੋ ਸੌ ਪੈਂਹਠ ਹੀ ਉਹ ਹੈ, ਦੋ ਸੌ ਪੈਂਹਠ ਹੀ ਉਹ ਹੈ।
ਹਾਂਜੀ ਹਾਂਜੀ, ਟਾਇਰਾਂ ਦੀ ਸੇਮ ਕੰਡੀਸ਼ਨ ਜੀ।
ਤੇ ਟਾਇਰਾਂ ਟੂਰਾਂ ਦੀ ਕੰਡੀਸ਼ਨ ਸੇਮ ਕੰਡੀਸ਼ਨ ਹੈ।
ਹਾਂਜੀ, ਸੇਮ ਕੰਡੀਸ਼ਨ।
ਤੇ ਪ੍ਰਾਈਸ ਪ੍ਰੂਈਜ਼ ਦਾ ਕੋਡ ਕਰ ਦਿਓਗੇ ਹੁਣ ਕੇ?
ਪ੍ਰਾਈਸ ਕੋਟ ਕਰਦੇ ਹਾਂ, ਜਿਹੜਾ ਨੜਿਨਵੇਂ ਮਾਡਲ ਹੈ ਉਹ ਟਰੈਕਟਰ ਦੇਵਾਂਗੇ ਦੋ ਲੱਖ ਰੁਪਏ ਦਾ ਜੀ, ਜਿਹੜਾ ਦੋ ਹਜ਼ਾਰ ਇੱਕ ਮਾਡਲ ਟਰੈਕਟਰ ਹੈ ਉਹ ਦੇਵਾਂਗੇ ਦੋ ਲੱਖ ਤੇ ਪੰਦਰਾਂ ਹਜ਼ਾਰ ਦਾ ਜੀ।
ਦੋ ਲੱਖ ਪੰਦਰਾਂ ਹਜ਼ਾਰ ਦਾ।
ਹਾਂਜੀ, ਕੰਡੀਸ਼ਨ ਓਕੇ ਜੀ, ਸਾਰੇ ਟਰੈਕਟਰ ਓਰੀਜਨਲ।
ਕੰਡੀਸ਼ਨ ਵਧੀਆ, ਓਕੇ ਹੈ, ਸਾਰੇ ਰੀਜਨਲ।
ਹਾਂਜੀ ਹਾਂਜੀ, ਫੁੱਲ।
ਅੱਛਾ, ਇੱਥੇ ਅੱਜ ਇੱਕ ਹੀ ਲੈ ਕੇ ਆਏ ਹੋ?
ਹਾਂਜੀ ਹਾਂਜੀ, ਫੁੱਲ ਗਾਰੰਟੀ ਹੈ।
ਅੱਛਾ ਅੱਛਾ,
ਇੱਕ ਟਰੈਕਟਰ ਹੁਣੇ ਦਿੱਤਾ ਆਪਾਂ ਆਪਣੇ ਮਿੱਤਰ ਨੂੰ ਦਿੱਤਾ ਕਿਸੇ ਨੂੰ, ਦੋ ਹਜ਼ਾਰ ਇੱਕ ਮਾਡਲ ਟਰੈਕਟਰ ਹੀ ਉਹ ਸੀਗਾ, ਮਹਿੰਦਰਾ ਹੀ ਸੀਗਾ ਜੀ।
ਮਹਿੰਦਰਾ ਹੀ ਸੀ ਉਹ ਵੀ? ਅੱਛਾ,
ਉਹ ਵੀ ਭੂਮੀ ਪੁੱਤਰ ਸੀਗਾ, ਟਾਇਰ ਸੀਗੇ ਉਹਦੇ ਸੱਤਰ ਪੈਸੇ।
ਜਿਹੜਾ ਉਹ ਉੱਥੇ ਉੱਥੇ ਖੜਾ ਸੀਗਾ?
ਨਹੀਂ, ਉਹ ਸਵੇਰੇ ਆਉਂਦਿਆਂ ਸਰ ਦੀ ਗੱਲ ਹੈ, ਉਹ ਰਸਤੇ 'ਚ ਹੀ।
ਅੱਛਾ, ਆਉਂਦਾ ਸਰ ਦੀ ਗੱਲ। ਅੱਛਾ
ਤੇ ਉਹ ਬੰਦੇ ਮਿੱਤਰ ਸੀ ਆਪਣੇ, ਮੰਡੀ ਤੋਂ ਬਾਹਰ ਹੀ ਲੈ ਲਿਆ ਟਰੈਕਟਰ ਉਹਨਾਂ ਨੇ ਆਪਣੇ ਤੋਂ ਆਪਣੇ ਤੋਂ ਉਹ ਟਰੈਕਟਰ ਇੱਕ ਦੋਸਤੀ ਤੌਰ ਤੇ ਆਪਾਂ ਇੱਕ ਲੱਖ ਤੇ ਪਚਾਸੀ ਹਜ਼ਾਰ ਦਾ ਦਿੱਤਾ ਤੇ ਦੋਸਤੀ ਦੋਸਤੀ ਤੌਰ ਤੇ ਦਿੱਤਾ, ਉਹ ਮਤਲਬ ਮੇਰੇ ਦੋਸਤ ਦੀ ਸਿਸਟਰ ਨੇ ਲੈਣਾ ਸੀ, ਇਸ ਕਰਕੇ ਉਹਨਾਂ ਨੂੰ ਟਰੈਕਟਰ ਦਿੱਤਾ।
ਅੱਛਾ ਅੱਛਾ ਅੱਛਾ, ਉਹ ਦੋਸਤੀ ਤੌਰ ਤੇ ਹੈ। ਆ ਗਿਆ ਨਾ। ਅੱਛਾ, ਚਲੋ ਉਹ ਤਾਂ ਹੈ ਨਾ, ਰਿਸ਼ਤਾ ਹੀ ਹੋ ਗਿਆ ਇੱਕ ਤਰ੍ਹਾਂ ਦਾ ਭੈਣ ਨਾਲ ਹਨਾ, ਭੈਣ ਦੇ ਘਰੇ ਹੀ ਗਿਆ ਹਨਾ।
ਰਿਸ਼ਤਾ ਹੀ ਹੋ ਗਿਆ, ਹਾਂ, ਇਕੱਠੇ ਪੜ੍ਹੇ ਸੀ, ਇਕੱਠੇ ਖੇਡੇ ਸੀ।
ਇਕੱਠੇ ਕਰੇ ਇਕੱਠੇ ਕਰੇ ਸੀ ਹਨਾ। ਚਲੋ ਇੰਨੇ ਨਾਲ ਇਹ ਨਾ ਮੋਹ ਪ੍ਰੇਮ ਵਧਿਆ ਰਹਿੰਦਾ ਨਾ, ਪੈਸਾ ਵੀ ਨਿਰੀ ਪੂਰੀ ਹਨਾ, ਪੈਸੇ ਨਿਕਲ ਮੇਰਾ ਭਰਾ ਨਾਲ
ਆ ਹਾਂਜੀ ਹਾਂਜੀ ਬਿਲਕੁਲ ਜੀ। ਦੋ ਹਜ਼ਾਰ ਜਿਹੜਾ ਇੱਕ ਮਾਡਲ ਭੂਮੀ ਪੁੱਤਰ ਹੁਣ ਖੜਾ, ਉਹ ਟਰੈਕਟਰ ਦੀ ਵੀ ਪੂਰੀ A one condition the tractor ਹੈ। ਇੰਜਨ ਗੇਅਰ ਉਹਦਾ ਵੀ ਵਾਹ ਕੇ ਲਵੇ ਬੰਦਾ, ਇਹਦਾ ਵੀ ਵਾਹ ਕੇ ਲਵੇ, ਬਿਲਕੁਲ ਪੂਰੀ ਤਸੱਲੀ ਨਾਲ ਜੀ।
ਵਾਹ ਕੇ ਲਈ, ਉਹ ਤਾਂ ਆਪਦੀ ਤਸੱਲੀ ਕਰ ਲਈ ਹਨਾ। ਤਸੱਲੀ ਨਾਲ ਚੀਜ਼, ਤਸੱਲੀ ਅਗਲੇ ਨੂੰ ਕਰਾ ਕੇ ਨਾ ਚੀਜ਼ ਵੇਚਣ ਦਾ ਸਵਾਦ ਤਾਂ ਫੇਰ ਹੀ ਆਉਂਦਾ ਜੀ, ਕਿਉਂ ਹਨਾ, ਅਗਲਾ ਕੱਲ ਨੂੰ ਇਹ ਤਾਂ ਨਹੀਂ ਕੋਈ ਲਾਂਭਾ ਤਾਂ ਨਾ ਦੇਊਗਾ ਨਾ।
ਬਿਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਕੋਈ ਲਾਂਭਾ ਨਹੀਂ ਆ।
ਤੇ ਲਾਸਟ ਤੇ ਆਪਦਾ ਫੋਨ ਨੰਬਰ ਤੇ ਪਿੰਡ।
ਮੇਰਾ ਨਾਮ ਹੈ ਜੀ ਗੁਰਜੀਤ ਸਿੰਘ, ਪਿੰਡ ਹੈ ਮੇਰਾ ਮੀਆਂ, ਬਠਿੰਡਾ ਤੋਂ ਬਾਦਰ ਰੋਡ ਤੇ ਨੌਂ ਕਿਲੋਮੀਟਰ ਤੇ ਹੈ ਜੀ।
ਹਾਂਜੀ,
ਤੇ ਫੋਨ ਨੰਬਰ ਮੇਰਾ ਚੁਰਾਨਵੇਂ ਛੇ ਇਕਵੰਜਾ ਬਾਈ ਚਾਰ ਸੌ ਚਾਲੀ ਹੈ ਜੀ।
ਤੇ ਇੱਥੇ ਮੰਡੀ ਦਾ ਆਪਣਾ ਕਿਹੜਾ ਨੰਬਰ, ਕਿੰਨੇ ਨੰਬਰ ਪਲਾਟ?
ਇਹ ਪਲਾਟ ਨੰਬਰ ਸੱਤ ਜੀ, ਪੰਜਾਬੀ ਢਾਬੇ ਦੇ ਬਿਲਕੁਲ ਸਾਹਮਣੇ।
ਪਲਾਟ ਪੰਜਾਬੀ ਢਾਬੇ ਦੇ ਬਿਲਕੁਲ ਸਾਹਮਣੇ।
ਹਾਂਜੀ।
ਲਓ ਵੀ ਦੋਸਤੋ, ਆਪਣੇ ਭਰਾ ਦਾ ਨਾ ਨੰਬਰ ਆਪਣੇ ਕੋਲੇ ਆ ਗਿਆ, ਐਡਰੈਸ ਸਾਰਾ ਕੁਝ ਆ ਗਿਆ ਹਨਾ। ਸਾਰੇ ਮਹਿੰਦਰਾ ਦਾ ਟਰੈਕਟਰਾਂ ਦਾ ਕੰਮ ਕਰਦੇ ਆ ਇਹ, ਤੇ ਜੇ ਮਹਿੰਦਰਾ ਲੈਣ ਦਾ ਕੋਈ ਸ਼ੌਕੀਨ ਹੈਗਾ ਛੋਟਾ ਜ਼ਿਮੀਂਦਾਰ, ਤਾਂ ਇਹਨਾਂ ਨਾਲ ਕੰਟੈਕਟ ਕਰ ਲਈ। ਤੇ ਮਹਿੰਦਰਾ ਜਿਹੜਾ ਇਹਨਾਂ ਕੋਲੋਂ ਮਿਲਣਾ, ਮੈਨੂੰ ਲੱਗਦਾ ਵੀ ਕਿਤੇ ਹੋਰ ਤੁਸੀਂ ਸਾਰੇ ਪੰਜਾਬ 'ਚ ਕੀ ਸਾਰੇ ਇੰਡੀਆ 'ਚ ਤੋਰ ਦਾ ਫੇਰਾ ਕਰ ਲਿਓ, ਤੁਹਾਨੂੰ ਮਿਲ ਜੂਗਾ। ਏ ਵਨ ਕੰਡੀਸ਼ਨ ਦੇ ਟਰੈਕਟਰ ਰੱਖਦੇ ਆ, ਸਾਫ਼ ਸੁਥਰੇ ਰੱਖਦੇ ਆ। ਆ ਟਰੈਕਟਰ ਦਾ ਜੇ ਤੁਸੀਂ ਕਹੋਗੇ ਪੇਂਟ, ਆ ਪੇਂਟ ਹੁਣ ਇੱਥੋਂ ਉੱਡਿਆ ਹੋਇਆ ਹਨਾ, ਨਾ ਕਿ ਲਿਆ ਹੋਇਆ, ਨਾ ਫੁਹਾਰਾ ਵੱਜਿਆ ਹੋਇਆ, ਜਮਾ ਸਾਫ਼ ਹੈ, ਮਗਰਾੜਾ ਮਗਰੂੜਾ ਦਾ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਹਨਾ। ਤੇ ਇੱਕ ਸੱਚੇ ਸੱਚੇ ਜਿਹੇ ਇਨਸਾਨ ਹੈ, ਟੀਚਰ ਉਹਦਾ ਹੈਗੇ ਆ ਇਹ ਹਨਾ, ਉਹਦਾ ਵੀ ਅਧਿਆਪਕ ਹੈ ਤੇ ਸ਼ੌਂਕ ਹੈ ਇਹਨਾਂ ਦਾ ਇਸ ਕਿੱਤੇ ਨਾਲ, ਕੋਈ ਕਮਾਈ ਵਾਲਾ ਐਡਾ ਉਹ ਨਹੀਂ, ਸ਼ੌਂਕ ਕਰਕੇ ਇਹ ਕੰਮ ਕਰਦੇ ਆ। ਤੇ ਨਹੀਂ ਤਾਂ ਕਹਿੰਦੇ ਆਪਣਾ ਆਪਦਾ ਸਕੂਲ ਆਪਣਾ, ਉੱਥੇ ਵੀ ਤੋਰੀ ਫੁਲਕਾ ਵਧੀਆ ਚੱਲੀ ਜਾਂਦਾ ਹੈ। ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਆਪਣਾ ਪੇਜ ਜਿਹੜਾ ਨੂੰ ਫਾਲੋ ਕਰ ਲਿਓ ਤੇ ਧੰਨਵਾਦ ਦੋਸਤੋ।